ਪਵਾਨੀਗੜ ਟਰੱਕ ਯੂਨੀਅਨ ਦਾ ਜਿਹੜਾ ਅੱਜ ਕਾਂਡ ਹੋਇਆ ਉਥੇ ਐਮਐਲਏ ਦੀ ਭਾਗੀਦਾਰੀ ਕੀ ਹੈ ਹੁਣ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਮੈਂ ਦੂਸਰੀ ਵੀਡੀਓ ਆ ਜਿਹੜੀ ਉਹ ਨਸਲ ਕਰਨ ਲੱਗੀ ਆ ਸਸਿਕਾ ਲਈ ਕਿ ਪਵਾਨੀਗੜ ਟਰੱਕ ਯੂਨੀਅਨ ਦਾ ਜਿਹੜਾ ਅੱਜ ਕਾਂਡ ਹੋਇਆ ਉਥੇ ਐਮਐਲਏ ਦੀ ਭਾਗੀਦਾਰੀ ਕੀ ਹੈ ਉਹਨੂੰ ਚੁਣਨ ਦੇ ਵਿੱਚੋਂ ਤੁਹਾਨੂੰ ਉਹ ਵੀਡੀਓ ਤੋਂ ਬਾਅਦ ਜਿਹੜੀ ਉਹ ਸਪਸ਼ਟ ਹੋ ਜਾਣੀ ਹੈ ਕਿਉਂਕਿ ਉੱਥੇ ਜਿਹੜੀ ਚੋਣ ਹੈ ਉਹ ਸਰਬਸੰਮਤੀ ਦੇ ਨਾਲ ਉੱਥੇ ਜਿਹੜੇ ਲੋਕ ਨੇ ਆਪਰੇਟਰ ਨੇ ਚਾਹੇ ਪ੍ਰਧਾਨ ਨੇ ਜਿਹੜੇ ਸਾਬਕਾ ਚਾਹੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਉਂਦੇਦਾਰ ਨੇ ਜਿਹੜੇ ਉੱਥੇ ਪ੍ਰਧਾਨ ਰਹੇ ਨੇ ਉਹ ਸਾਰੇ ਜਣੇ ਰਲ ਕੇ ਸਰਬਸੰਮਤੀ ਦੇ ਨਾਲ ਜਿਹੜਾ ਉੱਥੋਂ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹਦੀ ਚੋਣ ਕਰਦੇ ਆ ਤੇ ਉਹ ਫੋਟੋਆਂ ਵਾਇਰਲ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਹੈ ਕਿ ਜਿਹੜੇ ਲੀਡਰ ਅੱਜ ਮੇਰੇ ਤੇ ਚਿੱਕੜ ਸੁੱਟ ਰਹੇ ਨੇ ਉਹਨਾਂ ਨੂੰ ਦੱਸਣਾ ਚਾਹੁੰਨੀ ਆ ਵੀ ਭਾਈ ਉੱਥੇ ਜਿਹੜੀ ਚੋਣ ਕੀਤੀ ਗਈ ਆ ਇਹ ਥੋਡੀਆਂ ਪਾਰਟੀਆਂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਬਿਰਾਜ਼ਮਾਨ ਤੇ ਵੱਖ-ਵੱਖ ਸਮਿਆਂ ਦੇ ਵਿੱਚ ਰਹਿ ਚੁੱਕੇ ਪ੍ਰਧਾਨ ਨੇ ਜਿਨ੍ਹਾਂ ਨੇ ਇਹਦੀ ਚੋਣ ਕੀਤੀ ਆ ਤੇ ਜਿਹਦੇ ਵਿੱਚ ਐਮਐਲਏ ਦਾ ਕੋਈ ਵੀ ਦਖਲ ਨਹੀਂ ਹੈਗਾ ਸੋ ਇੱਥੇ ਇਹਦੀ ਜਿਹੜੀ ਚੋਣ ਦੇ ਵਿੱਚ ਉਹਨਾਂ ਨੇ ਵਿੱਕੀ ਬਾਜਬਾ ਜੀ ਨੂੰ ਕਿਉਂ ਚੁਣਿਆ ਜਾ ਮਨਜੀਤ ਸਿੰਘ ਕਾਕਾ ਜੀ ਨੂੰ ਕਿਉਂ ਨਹੀਂ ਚੁਣਿਆ ਇਹਦਾ ਜਵਾਬ ਆ ਜਿਹੜਾ ਉਹ ਬੈਟਰ ਜਿਹੜਾ ਦੇ ਸਕਦੇ ਨੇ আর ਇੱਕ ਗੱਲ ਹੋਰ ਮੈਂ ਐਡ ਕਰ ਦਵਾਂ ਕਿ ਭਵਾਨੀਗੜ ਜਿਹੜੀ ਟਰੱਕ ਯੂਨੀਅਨ ਆ ਇਹਦਾ ਇੱਥੇ ਜਿਹੜਾ ਸਾਡੇ ਲੋਕਾਂ ਦਾ ਜਿਹੜਾ ਭਾਈਚਾਰਾ ਹੈਗਾ ਚਾਹੇ ਕੋਈ ਕਿਸੇ ਪਾਰਟੀ ਦੇ ਵਿੱਚ ਹੈਗਾ ਚਾਹੇ ਕਿਸੇ ਅਹੁਦੇ ਦੇ ਉੱਤੇ ਵੀ ਹੈਗਾ ਪਰ ਉਹ ਲੋਕ ਨੇ ਜਿਹੜੇ ਜਦੋਂ ਯੂਨੀਅਨ ਦੀ ਗੱਲ ਆਉਂਦੀ ਆ ਜਦੋਂ ਲੋਕਾਂ ਦੇ ਰੋਜ਼ਗਾਰ ਦੀ ਗੱਲ ਆਉਂਦੀ ਆ ਜਦੋਂ ਇੱਕ ਭਾਈਚਾਰੇ ਦੀ ਗੱਲ ਆਉਂਦੀ ਆ ਤਾਂ ਉਹ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਯੂਨੀਅਨ ਨੂੰ ਐਦਾ ਰੋਜ਼ਗਾਰ ਮੰਨ ਕੇ ਉੱਥੇ ਉਹਦੀ ਕਮੇਟੀ ਦੀ ਚੋਣ ਕਰਦੇ ਨੇ ਤਾਂ ਜੋ ਉਹ ਕਮੇਟੀ ਹੈ ਜਿਹੜੀ ਉਹਨੂੰ ਸਮੇਂ ਦੇ ਹਿਸਾਬ ਨਾਲ ਜਿਹੜੀ ਉਹਨੂੰ ਚਲਾ ਸਕੇ ਜਿਹੜੀਆਂ ਕੋਈ ਮੁਸ਼ਕਲਾਂ ਕੋਈ ਦਿੱਕਤ ਆਉਂਦੀਆਂ ਨੇ ਉਹਨਾਂ ਦਾ ਜਿਹੜਾ ਉਹਨੂੰ ਹੱਲ ਕਰ ਸਕੇ ਸੋ ਮੇਰੇ ਆ ਬੋਲਣ ਤੋਂ ਬਾਅਦ ਤੁਸੀਂ ਆ ਜਿਹੜੀ ਵੀਡੀਓ ਆ ਇਹਨੂੰ ਧਿਆਨ ਨਾਲ ਦੇਖਿਓ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਵੀ ਇਹਨੂੰ ਆਪਦੇ ਸਾਰੇ ਸੰਗਤ ਨੂੰ ਆਪਣਾ ਪ੍ਰਵਾਨ ਕਰਦਾ ਤਾਂ ਜੋ ਆਪਣਾ ਕੰਮ ਸਹੀ ਤਰੀਕੇ ਚੱਲ ਸਕੇ ਗਤੇਂਦਰ ਸਿੰਘ ਵਿੱਕੀ ਵੱਜਵਾ ਜੀ ਜਗਦੀਨ ਅੰਦਗੜਾ ਦੀਪ ਕਾਟਾ ਇੱਕ ਬਾਤ ਗੁਰਪ੍ਰੀਤ ਬਾਲ ਦਾ ਗੁਰਪ੍ਰੀਤਿੰਦਰ ਘਰਾਟੋਂ ਜਿਹੜਾ ਕਮੇਟੀ ਬਣਾਈ ਹੈ ਜੇ ਨਗਰ ਦਾ ਗੁਰਪ੍ਰੀਤ ਸਿੰਘ ਮੁਹੰਮਦ ਸਾਹਿਬਾਨ ਦਾ ਬਹੁਤ ਤਾੜਾ